ਕੇ ਲਿਆਂਦਾ ਸੋਟਾ।
ਅੱਛਾ।
ਤੇ ਬਾਬਲੇ ਨੇ ਵਾਰ ਟੋਲਿਆ ਮੇਰੇ ਗੁੱਤ ਦੇ ਪਰਾਂ ਨਾਲ। ਮੇਰੀ ਗੱਲ ਸੁਣੋ ਸਰਦਾਰ ਜੀ।
ਚੁੱਪ, ਚੁੱਪ।
ਮੇਰੀ ਗੱਲ ਸੁਣੋ ਸਰਦਾਰ ਜੀ।
ਹਾਂਜੀ।
ਮੇਰੇ ਨਾਲ ਚੱਲੋ ਬਾਜ਼ਾਰ ਜੀ।
ਹਾਂਜੀ।
ਮੈਂ ਦੋ ਤਿੰਨ ਚੀਜ਼ਾਂ ਲੈਣੀਆਂ।
ਅੱਛਾ।
ਤੇ ਤੁਸੀਂ ਕਰਿਓ ਨਾ ਇਨਕਾਰ ਜੀ।
ਬੱਲੇ।
ਕੀ ਕੀ ਲੈਣਾ ਜੇ ਬਾਦਸ਼ਾਹ?
ਅੱਛਾ।
ਜੋੜਾ ਸੈਂਡਲ, ਜੋੜਾ ਪੈਂਡਲ, ਹੇਠ ਤਲਾਈ, ਉੱਤੇ ਰਜਾਈ, ਮੋਇਆਂ ਦੀ ਮੰਡੀ, ਸਬਜ਼ ਮੰਡੀ, ਗੰਦਾ ਨਾਲਾ, ਮਹਿਕਾਂ ਵਾਲਾ, ਰਾਮ ਬਾਗ। ਬਸ ਕਰੋ ਜੀ, ਬਸ ਕਰੋ, ਹੁਣ ਇੱਥੇ ਹੀ ਡੱਕਾ ਲਾ ਦਿਓ।
ਬਸ ਕਰੋ ਜੀ, ਬਸ ਕਰੋ,
ਲਾ ਦਿਓ। ਹੋਏ ਪਤਲੂਨ ਨੂੰ ਤੇ ਪਹਿਲਾਂ ਟਾਂਕਾ ਤੇ ਜਰਾ ਲਾ ਦਿਓ। ਮੇਰੀ ਗੱਲ ਸੁਣੋ ਸਰਦਾਰ ਜੀ।
ਅੱਛਾ।
ਹੁਣ ਮੈਂ ਪੇਕੇ ਜਾਣਾ ਚਾਹੁੰਦੀ।
ਅੱਛਾ।
ਬਾਦਸ਼ਾਹ, ਵਾਪਸ ਕਦੋਂ ਆਓਗੇ?
ਚੁੱਪ ਕਰੋ, ਚੁੱਪ ਕਰੋ। ਓਏ, ਚੁੱਪ ਕਰੋ।
ਬਾਦਸ਼ਾਹ, ਵਾਪਸ ਕਦੋਂ ਆਓਗੇ?
ਅੱਛਾ ਜੀ।
ਪਹਿਲਾਂ 1 ਮਹੀਨਾ, ਫਿਰ 2 ਮਹੀਨੇ, ਫਿਰ 3 ਮਹੀਨੇ, ਫਿਰ 1 ਸਾਲ, ਫਿਰ 2 ਸਾਲ, ਫਿਰ 3 ਸਾਲ।
ਹਾਂ।
ਫਿਰ ਚਿੱਠੀ ਤੱਪਰ, ਫਿਰ ਕਈ ਕੀ ਆਉਣਾ ਤੇ ਕੀ ਜਾਣਾ। ਬਸ ਕਰੋ ਜੀ, ਬਸ ਕਰੋ, ਹੁਣ ਵਿੱਚ ਗੁੱਸੇ ਦੇ ਆਣ ਕੇ ਤੁਸੀਂ ਸ਼ੁਗਲ ਨਾ ਰੰਡਾ ਬਣਾ ਦਿਓ।
ਚੁੱਪ ਕਰੋ ਭਾਈ ਬੀਬੀ ਕੋ।
ਘੀਆ ਪ੍ਰਸ਼ਾਦ ਅੱਜ ਭਿੰਡੀ ਤੋਰੀ ਲੱਗੀ ਏ ਲੜ, ਤੇਰਾ ਮਾਮਾ ਕਰੇਲਾ ਅੱਜ ਖੁਸ਼ੀਆਂ ਮਨਾ ਰਿਹਾ ਏ।
ਅੱਛਾ ਜੀ।
ਆਲੂ ਪ੍ਰਸ਼ਾਦ ਦਾਦਾ ਤੇਰਾ ਅੱਜ ਬਹੁਤ ਹੀ, ਆਲੂ ਪ੍ਰਸ਼ਾਦ ਚਾਚਾ ਤੇਰਾ ਅੱਜ ਭੰਗੜੇ ਪਾ ਰਿਹਾ, ਦਾਦਾ ਹਲਵਾ ਪ੍ਰਸ਼ਾਦ ਦਾਦਾ ਤੇਰਾ ਅੱਜ ਸੁਰਗਾਂ ਦੇ ਝੂਟੇ ਲੈ ਰਿਹਾ ਏ।
ਅੱਛਾ।
ਤਾਈ ਤਰ ਤੇਰੀ ਬਹੁਤ ਹੀ ਖੁਸ਼ੀਆਂ ਮਨਾ ਰਹੀ ਏ।
ਅੱਛਾ।
ਬੈਂਗਣ ਪ੍ਰਸ਼ਾਦ ਤੇਰਾ ਫੁੱਫੜ ਭੰਗੜੇ ਪਾ ਰਿਹਾ ਏ।
ਨਹੀਂ, ਨਾ ਹੀ ਕਰਾ।
ਚੱਲ ਰੁਕ ਜਾ।
ਫੁੱਫੜ ਦਾ ਜੇ ਬਣਾਗਾ ਤਾਂ ਇਹਦਾ ਭਾਈਆ ਹੀ ਚੱਲੀ ਜਾਂਦਾ ਮੈਂ।
ਤਾਂ ਹੀ ਪਰਾਂ ਨੂੰ ਤੁਰ ਗਿਆ।
ਭਾਈ ਇਹਦਾ ਭਾਈਆ ਹੀ ਚੱਲੀ ਜਾਂਦਾ, ਫੁੱਫੜ ਦਾ ਬੜੇ ਚਿਰ ਬਣਾਗਾ, ਬੱਚਿਆਂ ਦਾ ਫੁੱਫੜ।
ਲਾਲ ਮਿਰਚ ਭੂਆ ਤੇਰੀ।
ਚੁੱਪ ਕਰੋ।
ਲਾਲ ਮਿਰਚ।
ਲਾਲ ਮਿਰਚ ਭੂਆ ਤੇਰੀ, ਕਾਲੀ ਤੋਰੀ ਮਾਸੀ ਤੇਰੀ।
ਬਿਲਕੁਲ ਰਾਈਟ ਗੱਲ ਏ।
ਕਾਲੀ ਤੋਰੀ ਮਾਸੀ ਤੇਰੀ, ਲਾਲ ਮਿਰਚ ਭੂਆ।
ਹਾਂ।
ਲਾਲ ਮਿਰਚ ਹੀ ਹੁੰਦੀ ਹਮੇਸ਼ਾ।
ਚੇਤਾ ਭੁਲਾ
ਕਾਲੀ ਤੋਰੀ ਮਾਸੀ ਤੇਰੀ, ਲਾਲ ਮਿਰਚ ਕਾਲੀ ਭੂਆ, ਮਾਸੀ ਭੂਆ।
ਲਾਲ ਮਿਰਚ ਮਾਸੀ, ਕਾਲੀ ਤੋਰੀ ਭੂਆ।
ਮਾਸਟਰ ਜੀ, ਕਰੋ।
ਲਾਲ ਮਿਰਚ ਭੂਆ ਤੇਰੀ।
ਰੁਕ ਜਾ, ਭੁਲਾ ਦਿੰਦੇ ਜੇ ਤੁਸੀਂ।
ਭਾਈਆ।
ਚੱਲ ਮੁੱਢੋਂ ਲੱਗ ਪਈ।
ਡੈਡੀ ਨੇ ਭੁਲਾ ਦਿੱਤਾ।
ਚਲੋ, ਚਲੋ, ਚਲੋ ਮਾਸੜ ਜੀ, ਚਲੋ।
ਘੀਆ ਪ੍ਰਸ਼ਾਦ ਹਿੰਦੇ, ਇਹ ਸਬਜ਼ੀਆਂ ਦੇ ਨਾਂ ਤੇ ਜਾਣਦੇ ਹੋ?
ਜੀ ਹਾਂ, ਜੀ ਹਾਂ, ਚੱਲਣ ਦਿਓ, ਆਉਣ ਦਿਓ।
ਘੀਆ ਪ੍ਰਸ਼ਾਦ, ਅੱਜ ਭਿੰਡੀ ਤੋਰੀ ਲੱਗੀ ਏ ਲੜ ਤੇਰੇ।
ਅੱਛਾ।
ਮਾਮਾ ਕਰੇਲਾ ਤੇਰਾ ਖੁਸ਼ੀਆਂ ਮਨਾ ਰਿਹਾ ਏ। ਆਲੂ ਪ੍ਰਸ਼ਾਦ, ਆਲੂ ਪ੍ਰਸ਼ਾਦ ਚਾਚਾ ਤੇਰਾ ਅੱਜ ਬਹੁਤ ਹੀ ਭੰਗੜੇ ਪਾ ਰਿਹਾ ਏ। ਤਾਈ ਤਰ ਤੇਰੀ।
ਵਾਕਈ ਤਾਰੀ ਐ ਤੇਰੀ। ਤਾਰੀ ਆ।
ਤਰ।
ਤਾਈ ਤਰ ਤੇਰੀ।
ਨਹੀਂ, ਤਰ ਖਾਣ ਵਾਲੀ।
ਚੁੱਪ ਕਰ ਜੋ, ਬੋਲਣ।
ਅੱਜ ਬਹੁਤ ਹੀ ਖੁਸ਼ੀਆਂ ਮਨਾ ਰਹੀ ਏ।
ਮਨਾ ਰਹੀ ਏ।
ਹਲਵਾ ਪ੍ਰਸ਼ਾਦ, ਹਲਵਾ ਪ੍ਰਸ਼ਾਦ ਦਾਦਾ ਤੇਰਾ ਸੁਰਗਾਂ ਦੇ ਝੂਟੇ ਲੈ ਰਿਹਾ ਏ।
ਉਹ ਤੇ ਲੈ ਰਿਹਾ ਵਾਕਈ।
ਸੁਰਗਾਂ। ਗੰਢਾ ਪ੍ਰਸ਼ਾਦ ਤਾਇਆ ਤੇਰਾ।
ਗੰਢਾ ਪ੍ਰਸ਼ਾਦ ਤਾਇਆ ਤੇਰਾ।
ਨਹੀਂ, ਨਾ, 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 ਤੂੰ ਸਾਰੇ ਤੜਕਿਆਂ 'ਚ ਬੇੜਾ ਗਰਕ ਕਰਦਾ, ਪਰੇ ਹੋ ਜਾ।
ਗੰਢਾ ਪ੍ਰਸ਼ਾਦ ਤਾਇਆ ਤੇਰਾ ਬਹੁਤ ਹੀ ਖੁਸ਼ੀਆਂ ਏ।
ਮਨਾ ਰਿਹਾ
ਹੈਂ? ਕਾਲੀ ਤੋਰੀ, ਕਾਲੀ ਤੋਰੀ ਮਾਸੀ ਤੇਰੀ ਅੱਜ ਬਹੁਤ, ਉਹਨਾਂ 'ਚ ਕੋਈ ਵੀ ਨਹੀਂ।
ਮਾਸੜ ਜੀ, ਆਉਣ ਦਿਓ, ਚੋਂਦਾ ਚੋਂਦਾ ਆਉਣ ਦਿਓ।
ਚੋਂਦਾ ਚੋਂਦਾ।
ਆ ਚੋਂਦਾ ਚੋਂਦਾ ਆਉਣ ਦਿਓ, ਚੱਲਣ ਦਿਓ।
ਤੁਸੀਂ ਫੇਰ ਵਿਗਾੜ ਚ ਨਹੀਂ, ਨਹੀਂ, ਬਾਬੇ ਆਦਮ ਦੇ ਸਿੱਕੇ ਨੇ।
ਆ ਭੁਲਾ ਛੱਡ ਦੇ ਮੇਰੇ ਵੀ।
ਮਾਸੜ ਨੇ ਪਿੱਛੇ ਚੋਂਦਾ ਚੋਂਦਾ ਪਿਆ, ਚੋਂਦਾ ਚੋਂਦਾ, ਜਿਵੇਂ ਚੋਂਦਾ ਚੋਂਦਾ ਆਉਣ ਦਿਓ।
ਡੈਡੀ ਜੀ।
ਅੱਗੇ ਜਾ।
ਡੈਡੀ ਜੀ।
ਲਾਲ ਮਿਰਚ ਤੇ ਆ ਕੇ ਵਿਗੜ ਜਾਂਦਾ ਕੰਮ ਜਦੋਂ ਬੈਂਗਣ ਤੇ ਲਾਉਣੀ ਹੁੰਦੀ। ਉੱਥੇ ਵੀ ਚੁੱਪ ਕਰ ਜਾਣਾ ਮਾਸੜਾ ਯਾਰ, ਉਹ ਸਿਆਪਾ ਹੀ ਨਿਬੇੜਤਾ।
ਨਹੀਂ, ਉਹ ਤਾਂ ਲਾਲ ਮਿਰਚ ਲਾਲ ਮਿਰਚ ਭੂਆ ਤੇਰੀ, ਬੈਂਗਣ ਪ੍ਰਸ਼ਾਦ ਫੁੱਫੜ ਤੇਰਾ ਬਹੁਤ ਹੀ ਖੁਸ਼ੀਆਂ ਮਨਾ ਰਿਹਾ ਏ।
ਲਾਲ ਮਿਰਚ ਤੇ ਆ ਕੇ ਪੈ ਜਾਂਦਾ। ਅੱਛਾ, ਬੈਂਗਣ ਪ੍ਰਸ਼ਾਦ ਫੁੱਫੜ, ਫੁੱਫੜ ਬੈਂਗਣ ਚ ਆ ਗਿਆ ਯਾਰ, ਹੱਥੋਂ ਵੀ ਤੁਹਾਡੇ ਵਾਲੇ ਯਾਰ, ਆਹ ਤਾਂ ਧੱਕਾ ਨਹੀਂ ਯਾਰ।
ਭਾਜੀ, ਬੈਂਗਣ ਗੱਲਾਂ ਨਹੀਂ, ਬੈਂਗਣ ਪ੍ਰਸ਼ਾਦ।
ਬੈਂਗਣ ਦਾ ਪ੍ਰਸ਼ਾਦ ਵੀ ਨਾਲ ਦਿੰਦਾ ਪਈ ਫੁੱਫੜ। ਸੁਣਾ ਲਓ ਜੀ, ਸੁਣੋ।
ਅੱਗੇ।
ਗੰਢਾ ਤੇ ਬੈਂਗਣ ਲੜ ਪੈਂਦੇ ਨੇ, ਕੰਮ ਨਹੀਂ ਬਣਦਾ।
ਅੱਛਾ ਮਾਸੜ ਜੀ, ਅੱਗੇ ਚਲੋ।
ਬਸ।
ਚਲੋ।